ਹੁਣ ਬਣੀ ਉਹ ਗੱਲ, ਹੁਣ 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 ਵੇਖ ਵੇਖ। ਉਹ ਕਹਦੇ ਫਿਰ।
ਲਾਈਕ ਸ਼ੇਅਰ ਕਰੋ, ਮੇਰੇ ਕੋਲ ਤਾਂ ਲਾਈਕ ਵਾਲਾ ਬਟਨ ਵੀ ਹੈਗਾ ਮੇਰੇ ਫੋਨ।
ਨਹੀਂ ਦੱਸ।
ਇੱਥੇ ਮੋਢੇ ਤੇ ਰੱਖ ਕੇ।
ਮੈਂ ਚਾਲੂ ਸੇਵ ਦਾ।
ਉਹ ਚੱਲ ਸੇਵਕਾ, ਫੇਰ ਹੀ ਸੋਹਣਾ ਲੱਗਣਾ। ਓਏ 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 ਓਏ, ਉਹ ਰੰਗ ਉੱਡ ਗਿਆ ਈ ਇਹਦਾ।
ਉੱਤੇ ਕੀਤਾ ਤੇ ਫੜ ਫੜ ਦੇ ਕੀਤਾ।
ਮੈਨੂੰ ਪਤਾ ਗਿਆ ਵੀ ਸ਼ਗਨੂ ਦਾਈਏ ਇੱਥੇ ਬਾਕੀ ਵੀਡੀਓ ਬਣੋ।
ਕੀ ਕਰਾਂ?
ਥੱਲੇ ਵੀ ਬਹਿ ਜਾਂਦਾ, ਹੱਥ ਤੇ ਘੱਟ ਬਹਿਣਾ, ਥੱਲੇ ਬਹਿ ਜਾਂਦਾ।
ਲਓ ਜੀ, ਆ ਗਿਆ ਕੁੱਕੜਾਂ ਦਾ ਸ਼ੌਕੀਨ। ਇਹਨੇ ਹੁਣ ਕੁੱਕੜ ਰੱਖ ਲਏ ਆ, ਨਵਾਂ ਹੀ ਸ਼ੌਂਕ ਪਾਲ ਲਿਆ ਇਹਨੇ, ਕੁੱਕੜ ਲਈ ਫਿਰਦਾ ਹੱਥ 'ਚ ਹੀ। ਇਹ ਕਿੱਥੋਂ ਲਿਆਂਦਾ ਈ ਫੜ ਕੇ?
ਦੁਕਾਨੋਂ।
ਕਿੰਨੇ ਰੱਖੇ ਹੁਣ?
ਚੌਵੀ।
ਚੌਵੀ ਕੁੱਕੜ ਰੱਖ ਲਏ ਇਕੱਠੇ ਹੀ?
ਹੂੰ।
ਬੱਲੇ ਉਹ ਤੇਰੇ। ਹੁਣ ਡਰਿਆ ਹੀ ਉਹ, ਹੁਣ ਡਰਿਆ ਹੀ ਆਪਣੇ ਚੂਚੇ ਕੋ।
ਡਰਦਾ ਨਹੀਂ ਆ। ਤੇ ਉਹ ਵੀ ਉਹ ਵੀ ਇਦਾਂ ਹੀ ਕਰਦਾ ਸੀ ਜਿਹੜਾ ਮੈਂ ਉੱਥੋਂ ਵਿਖਾਇਆ ਸੀ ਤੈਨੂੰ, ਲਾਲ ਰੰਗ ਦਾ, ਉਹ ਤੋਂ ਨਹੀਂ ਡਰਿਆ ਮੈਂ।
ਹਾਂ, ਠੀਕ। ਇਹ ਕਰਨ ਡਿਆ ਖਿੱਚਤਾ ਫੜ ਕੇ ਇਹਦੀ ਧੌਣ ਨਾ ਕਿਤੇ ਖਿੱਚਤੀ ਮਾਮਾ ਇਹਦੀ।
ਨਹੀਂ ਨਹੀਂ, ਉਹਦਾ ਮੈਂ ਥੱਲੇ ਫੜਿਆ ਵਾ।
ਹਾਂ, ਉਹ ਇਹਦੀ ਕਿਤੇ ਧੌਣ ਹੀ ਨਾ ਖਿੱਚਦੀ ਫੜ ਕੇ, ਜਿੰਨਾ ਨੂੰ ਖਿੱਚ ਛੜਿਆ ਤੂੰ।
ਉਹਦਾ ਆਕੜ ਲੈਣ ਡਿਆ। ਛੱਡਦਾ ਥੱਲੇ।
ਚੱਲ ਬਿਠਾ ਕੇ ਛੱਡਾਂ ਭਲਾ, ਛੱਡਦਾ ਬਹਿ- ਬਹਿੰਦਾ ਬਹਿ ਗਿਆ ਈ ਓਏ, ਭੱਜਿਆ ਨਹੀਂ ਮਾਸਾ ਵੀ। ਗਜਾਇਆ ਲੱਗਦਾ ਪੂਰਾ ਇਹਨੇ, ਗਜਾਇਆ ਇਹਨੂੰ।
ਚੈੱਕ ਕਰ ਸ਼ੈ ਸ਼ੈ ਚੈੱਕ ਕਰ।
ਆਪਣੀ ਲੱਤ ਤੇ ਬਿਠਾ ਹਾਂ।
ਮੈਨੂੰ ਵੀ ਬਹਿਣ ਲਈ ਥਾਂ ਚਾਹੀਦਾ ਫਿਰ।
ਹਾਂ ਵੇ, ਇਦਾਂ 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 ਆਵੇ, ਇਦਾਂ ਰੱਖ ਉੱਤੇ, ਇਦਾਂ ਰੱਖ ਇੱਥੇ, ਬਿਠਾ ਇਹਨੂੰ ਥੱਲੇ। ਐ ਗਜਾਇਆ ਹੀ ਓਏ ਪੂਰਾ ਇਹਨੇ, ਵੇਖ ਕਿਦਾਂ ਬਹਿ ਗਿਆ ਇਹਦੇ ਲੱਤ ਤੇ। ਬੁਲਾਈ ਆ ਇਹਦੇ। ਅੱਛਾ, ਕਿਹੜਾ ਕਿਹੜਾ ਸ਼ੌਂਕ ਹੋਰ ਤੇਰਾ ਫਿਰ, ਕੀ ਕੀ ਰੱਖਿਆ ਵਾ?
ਮੈਂ ਕੁੱਕੜ,
ਹੂੰ।
ਕੁੱਕੜ ਦੇ ਨਾਲ ਕੁੱਤਾ, ਡੰਗਰ।
ਅੱਛਾ। ਅੱਛਾ, ਕੱਟੀ ਵੱਛੀ ਵੀ ਰੱਖੀ ਫਿਰ?
ਆਹ ਉਹ ਸਾਰਾ ਕੁਝ ਆ ਡੰਗਰਾਂ 'ਚ, ਸਾਰਾ ਕੁਝ, ਕੁੱਕੜਾਂ 'ਚ ਵੀ ਸਾਰੀ ਨਸਲਾਂ।
ਠੀਕ ਆ, ਠੀਕ ਆ।
ਆਹ ਤਾਂ ਕੜਕਨਾਥ ਆ।
ਇਹ ਕੜਕਨਾਥ ਫਿਰ ਕੀ ਨਾਂ ਪਾਇਆ ਇਹਦਾ?
ਹੂੰ।
ਉਹ ਆਹ ਕੌਣ ਆ ਗਿਆ?
ਇਹ ਫੜ ਲੈ ਇਹ।
ਓਏ, ਇਹ ਕੌਣ ਆ ਗਿਆ ਓਏ? ਇਹ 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 ਫੜ ਲੈਂਦੀ ਇੱਕ ਡਰਦੀ?
ਇਹ ਵੀ ਹੱਥ ਲਾ ਲੈਂਦੀ ਇਹਨੂੰ ਹੁਣ। ਫੜ, ਹੱਥ ਲਾਉਂਦੀ ਬਸ, ਫੜਦੀ ਨਹੀਂ ਆ।
ਇਹ ਕੌਣ ਆ ਗਿਆ ਵਾ? ਉਹ ਫੜ ਲਿਆ ਈ ਓਏ।
ਝੋਲਾ ਸਰਗੁਣ ਕੋ ਡਰਦੀ ਏ।
ਇਹ ਡਰਦੀ ਨਹੀਂ ਮਾਸਾ ਹੁਣ। ਹੁਣ ਬਣੀ ਉਹ ਗੱਲ, ਹੁਣ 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 ਵੇਖ ਵੇਖ ਵੇਖ, ਹੱਥ ਕਰਾਉਣ ਡਿਆ, ਵੇਖ। ਸਿਖਾਉਂਦਾ ਲੱਗਦਾ ਇਹਨੂੰ ਇਦਾਂ ਕਰ ਕਰਕੇ ਵੀ ਸਿੱਖੇ। ਸਿਖਾਉਣ ਡਿਆ ਇਹਨੂੰ?
ਹਾਂ।
ਠੀਕ ਆ।
ਚਾਰ ਪੰਜ ਦਿਨਾਂ ਤੋਂ ਸਿਖਾਉਣ ਡਿਆ। ਪਹਿਲਾਂ ਤਾਂ ਮੈਂ ਸਿਖਾਇਆ ਸੀ ਲੱਕੜ ਤੇ, ਜਦੋਂ ਮੈਂ ਚਾਰਦਾ ਸੀ ਨਾ, ਇਹ ਆ ਕੇ ਮੇਰੇ ਲਾਗੇ ਬਹਿ ਜਾਂਦਾ ਸੀਗਾ।
ਹੂੰ ਹੂੰ। ਠੀਕ ਆ।
ਬਾਅਦ ਚ ਮੈਂ ਹੱਥ ਤੇ ਖਾਣਾ ਸਿਖਾਇਆ। ਹੱਥ ਤੇ ਖਾਣਾ ਸਿਖਾਉਣ ਤੋਂ ਬਾਅਦ ਫਿਰ ਮੈਂ ਲੱਤ ਤੇ ਬਿਠਾਇਆ ਸਿਖਾਇਆ ਅੱਜ।
ਠੀਕ ਆ।
ਅੱਜ ਹੀ ਸਿੱਖਿਆ ਜੇ ਲੱਤ ਤੇ ਬਹਿਣਾ।
ਤੇ ਇਹਨੂੰ ਬਾਂਹ ਤੇ ਵੀ ਬਿਠਾਉਣਾ ਸਿਖਾ ਨਾ ਆ।
ਹਾਂ ਹਾਂ, ਅੱਜ ਮੈਂ ਤਾਂ ਅੱਜ ਤਾਂ ਮੈਂ ਕਰ ਦੇਣੀ ਸ਼ੁਰੂ ਟ੍ਰੇਨਿੰਗ।
ਠੀਕ ਆ।
ਬਸ ਮੈਂ ਬਿਠਾ ਕੇ ਵੇਖੀ ਹੁਣ ਇੱਕ ਵਾਰੀ।
ਚੱਲ ਵੇਖ ਭਲਾ ਇੱਥੇ ਖਲੋ ਕੇ।
ਇੱਥੇ ਨਹੀਂ।
ਲਓ ਜੀ, ਮੁੰਡਾ ਸਿਖਾ ਰਿਹਾ ਇੱਕ ਨਵੀਂ ਟੈਕਨੀਕ ਇਹਨੂੰ ਹੁਣ। ਉਹ ਭੱਜ ਚੱਲਿਆ ਸੀ ਕਿਤੇ ਵਿਚਾਰੇ ਕੋ।
ਥੱਲੇ ਡਿੱਗ ਗਿਆ। ਥੱਲੇ ਡਿੱਗ ਗਿਆ ਸੀਗਾ ਕੁੱਕੜ।
ਥੱਲੇ ਡਿੱਗ ਗਿਆ ਸੀ। ਚੱਲ ਸਿਖਾ ਫਿਰ ਇਹਨੂੰ ਬਾਂਹ ਤੇ ਰੱਖ ਕੇ।
ਬਾਹਰ ਵੀ ਰੱਖਾਂ ਹੁਣ ਭਰਾਵਾ।
ਬਾਂਹ ਤੇ ਰੱਖ ਕੇ ਸਿਖਾ ਇਹਨੂੰ। ਸਰਗੁਣ, ਇਹ ਸਰਗੁਣ, ਇੱਧਰ ਵੇਖ।
ਹੈਂ?
ਉੱਤੇ ਵੇਖ, ਉੱਤੇ ਨੂੰ।
ਅਸੀਂ ਕੀ ਕਰਨੇ ਆ?
ਵੀਡੀਓ ਵਾਲੇ।
ਤੇ ਲਾਈਕ ਕੋਈ ਕਰਦਾ ਨਹੀਂ ਸਾਡੀ ਵੀਡੀਓ। ਕਹਿ ਲਾਈਕ ਸ਼ੇਅਰ ਕਰ ਦੋ, ਕਹਦੇ ਫਿਰ।
ਲਾਈਕ ਸ਼ੇਅਰ ਕਰੋ। ਮੈਂ ਕੋ ਲਾਈਕ ਵਾਲਾ ਬਟਨ ਵੀ ਹੈਗਾ ਮੇਰੇ ਫੋਨ 'ਚ, ਮੈਂ ਹੁਣੇ ਆ ਫੋਨ ਦੀ।
ਨਾ ਨਾ
ਉਹ ਇੱਧਰ ਲਾਈਕ ਵਾਲਾ ਬਟਨ ਹੈਗਾ ਵਾ, ਤੂੰ ਲਾਈਕ ਕਰਦੀ ਹੁੰਦੀ ਆ?
ਨਾ, ਇਹਨੂੰ ਕਰਨਾ ਹੀ ਨਹੀਂ ਆਉਂਦਾ, ਬਸ ਲਾਈਕ ਕਿਹੜਾ ਬਟਨ ਪਤਾ ਇਹਨੂੰ।
ਠੀਕ ਆ।
ਮੈਨੂੰ ਪਤਾ ਹੁਣੇ ਨਹੀਂ।
ਉਹ ਉਹ ਹੁਣ ਹੁਣ ਡਰਿਆ ਲੱਗਦਾ ਮਾੜਾ ਜਿਹਾ।
ਆਵੇ ਆਵੇ, ਪਈਓ ਤੱਕ ਪਈਓ ਤੱਕ। ਨਾ
ਹਾਂ ਮੰਮਾ, ਮੇਰੇ ਮੂੰਹ 'ਚ ਨਾ ਮਾਰਦੀ।
ਡਰਦਾ ਤੂੰ ਆਪ। ਆਹ ਦੱਸ ਮੈਂ ਚਾਲੂ ਸੇਵਗਾ
ਇੱਥੇ ਮੋਢੇ ਤੇ ਰੱਖ ਕੇ। ਉਹ ਚੱਲ ਸੇਵਕਾ, ਫੇਰ ਹੀ ਸੋਹਣਾ ਲੱਗਣਾ। ਲਓ ਜੀ, ਹੁਣ ਤੁਹਾਨੂੰ ਨਵੀਂ ਤਕਨੀਕ ਇੱਕ ਲੱਗਾ ਸਿਖਾਉਣ।
ਯਾਰ, ਪੰਗਾ ਪਾ ਦਾ ਗਿਆ।
ਲਓ ਜੀ, ਲਓ ਜੀ, ਹੁਣ ਇੱਕ ਨਵੀਂ ਤਕਨੀਕ ਲੱਗਾ ਆਪਣੇ ਕੁੱਕੜ ਨੂੰ ਸਿਖਾਉਣ ਤੇ ਤੁਹਾਨੂੰ ਕਰਕੇ ਲੱਗਾ ਦੱਸਣ। ਉਹ ਤੇਰਾ ਭਲਾ।
ਆ ਮੋਢੇ ਤੇ ਬਿਠਾਈ ਦਾ ਬੰਦਿਆਂ ਦੇ, ਆਪਣੇ ਤੇ ਸਿੱਖ ਲਿਆ, ਹੁਣ ਦੂਜਿਆਂ ਤੇ ਬਿਠਾਈ ਦਾ ਵਾ। ਲੋਕ ਬੜੇ ਬੇਤਾਬ ਐ ਲਈ।
ਚੱਲ ਸ- ਸਿਖਾ, ਕਿਹੜੀ ਤਕਨੀਕ ਲੱਗਾ ਸਿਖਾਉਣ ਇਹਨੂੰ ਹੁਣ? ਸਿਖਾ ਦੇ। ਇਹ ਕਿਹੜੀ ਨਵੀਂ ਤਕਨੀਕ ਹੈ? ਥੋੜੀ ਤਕਨੀਕ ਤਕਨੀਕ ਦੂਜੀ ਸਿਖਾ।
ਇਹ ਬਾਜ ਵਾ ਬਾਜ।
ਬਾਸ ਤੇ ਹਵਾ ਚ ਉੱਡ ਕੇ।
ਓਏ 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 ਓਏ,
ਉੱਤੇ ਕੀਤਾ ਤੇ ਫੜ ਫੜ ਦੇ ਕੀਤਾ।
ਉਹ ਰੰਗ ਉੱਡ ਗਿਆ ਈ ਇਹਦਾ, ਪੂਰਾ ਪੂਰਾ ਰੰਗ ਉੱਡ ਗਿਆ ਇਹਦਾ। ਹੁਣ ਉੱਡਿਆ ਪੂਰਾ ਰੰਗ ਇਹਦਾ। ਡਰਦਾ ਵੀ ਆ ਜੇ ਪੂਰਾ ਇਹ।
ਉਹ ਇਹਦਾ ਵਿਚਾਰੇ ਦਾ ਤੇ ਖੰਭ ਹੀ ਟੁੱਟ ਗਿਆ।
ਪੂਰਾ ਡਰਨ ਡਿਆ ਹੁਣ ਇਹ ਵੇਲੇ।
ਤੇ ਤੁਹਾਡੀ ਮੈਂ
ਸਰਗਨ ਨੂੰ ਫੜਾ ਭਲਾ, ਇਹ ਫੜ ਲੈਂਦੀ ਆ। ਹੂੰ ਡਰਾਉਣਾ ਇਹਨੂੰ, ਫੜਾ ਇਹਨੂੰ ਭਲਾ, ਫੜਦੀ ਲਾਗੇ ਲਿਆ ਇਹਦੇ ਭਲਾ ਫੜਦੀ ਏ।
ਫੜ ਲੇਗੀ।
ਮੈਨੂੰ ਪਤਾ ਗਿਆ ਵੀ ਸ਼ਗਨੂ ਦਾਈਏ।
ਹਾਂ ਹਾਂ, ਤੇ ਡਰਾ ਵੀ ਦੇਣਾ।
ਓ ਤੈਨੂੰ ਡਰਾਉਣ ਲੱਗਾ ਈ ਤੈਨੂੰ ਸ਼ਗੂ, ਡਰਾਉਣ ਲੱਗਾ ਈ ਤੈਨੂੰ।
ਗਰਮ ਹੁੰਦਾ ਨਹੀਂ ਇਹ।
ਪਾਪਾ ਨਾ ਕਰਿਓ।
ਕੋਈ ਨਹੀਂ, ਤੇਰਾ ਮੋਢੇ ਤੇ ਬਿਠਾਉਂਦੇ ਹੁਣ।
ਨਾ ਮੈਂ ਫੋਨ ਫੜਿਓ।
ਫੋਨ ਫੜਿਆ ਤੇ ਫਿਰ ਕੀ ਹੋਇਆ? ਮੇਰਾ ਚੈੱਕ ਕਰ ਲਾ ਬੱਬੀ, ਸੈੱਟ ਆ? ਬਹਿ ਜਾਏਗਾ, ਬਹਿ ਜਾ।
ਆਪਣੇ ਆਪਣੇ ਚੂਚੇ ਨੂੰ ਵੇਖ ਲੈਣਾ ਈ, ਵੇਖ ਲੈਣਾ ਚੂਚੇ ਨੂੰ।
ਆ ਵੇਖ ਲਾ।
ਛੱਡ ਦੇ ਭਲਾ।
ਮਾਮਾ ਜੇ ਥੱਲੇ ਛਾਲ ਮਾਰਤੀ, ਡਿੱਗ ਜਾਣਾ ਇਹਨੇ।
ਛੱਡ ਦੇ ਭਲਾ, ਛੱਡ ਦੇ, ਛੱਡ ਦੇ, ਹੱਥ ਪਰੇ ਕਰ ਲਾ। ਇਹ ਮੁੰਡੇ ਨੇ ਸਿਖਾਇਆ ਵੈਸੇ, ਐਡੀ ਗੱਲ ਨਹੀਂ, ਆਖੇ ਲੱਗਦਾ ਇਹਦੇ। ਏਦਾਂ ਹੀ ਸਿਖਾ ਲੈਣਾ ਇਹਨੇ, ਬਾਂਹ ਤੇ ਬਹਿਣਾ, ਮੁੜ ਕੇ ਆਪਣੇ ਸਿਰ ਤੇ ਬਿਠਾਇਆ ਕਰਨਾ ਇਹਨੇ, ਸਿਰ ਤੇ ਬਿਠਾ ਕੇ ਤੇ ਘੁੰਮਣ।
ਇਹ ਦੋ ਸਿਖਾਏ ਆ।
ਦੋ ਗੱਲਾਂ ਸਿਖਾਈਆਂ ਅਜੇ?
ਹਾਂ, ਨਹੀਂ ਨਹੀਂ, ਦੋਵਾਂ ਨੂੰ ਸਿਖਾਇਆ ਵਾ ਇਹੋ ਜਿਹਾ।
ਦੋਵਾਂ ਨੂੰ ਸਿਖਾਤਾ ਵਾ।
ਹਾਂ, ਇੱਕ ਇੱਕ ਇਹਨੂੰ ਆ ਤੇ ਇੱਕ ਉਹ ਚਿੱਟਾ ਵਾ।
ਸਿਰ ਤੇ ਬਿਠਾ ਕੇ ਤੇ ਘੁੰਮਣ। ਹੂੰ ਠੀਕ, ਲਾਲ ਨਹੀਂ ਸਿੱਖਦਾ ਉਹ ਜਿਹੜਾ?
ਕਿਹੜਾ?
ਜਿਹੜਾ ਲਾਲ ਜਿਹਾ ਵਾ।
ਉਹਨੂੰ ਕੱਲ ਸਿਖਾਵਾਂਗੇ,
ਠੀਕ ਆ, ਠੀਕ ਆ।
ਉਹ ਸਿੱਖ ਗਏ।
ਦਾਦਾ ਆ ਪਾਈ ਖਾ ਕੇ ਵੇਖ ਆ ਖਾਂਦਾ ਈ।
ਲਿਆ ਚੈੱਕ ਕਰਾਈਏ ਕਿੰਨਾ ਕੁ ਸਵਾਦ।
ਆਇਆ।
ਫੜਾ ਦੇ, ਤੈਨੂੰ ਦੌਰੇ ਪੈਣ ਡੇ।
ਤੂੰ ਤੇ ਆਪ ਡਰਨੀ ਆ।
ਨਹੀਂ ਨਹੀਂ ਖਾਂਦਾ ਤੇਰੇ ਹੱਥੋਂ।
ਪਹਿਲਾਂ ਖਾਂਦਾ ਸੀਗਾ।
ਉਹ ਖਾਂਦਾ ਹੀ ਨਹੀਂ, ਡਰਦਾ ਤੇਰੇ ਕੋਲ ਤੇ।
ਹੱਥਾਂ ਉਹ ਖਾਂਦਾ, ਉਹ ਖਾਂਦਾ। ਆਵੇ ਨੰਗਾ ਗਿਆ ਈ, ਆਵੇ ਨੰਗਾ ਗਿਆ, ਏਡਾ ਤਗੜਾ ਘਾਹ।
ਹੁਣ ਖਵਾਤਾ ਹੀ।
ਉਹ ਕਿੱਦਾਂ ਲੰਘਾਇਆ?
ਹੁਣ ਦੇਖੋ।
ਘਾਹ ਚਿਪਕ ਗਿਆ ਈ, ਘਾਹ ਬਾਹਰ ਕਰ। ਕਹਿੰਦਾ ਮੈਂ ਨੀ ਦੇਣਾ। ਤੇਰੀ ਦੀ, ਉਹ ਲੰਘਾ ਗਿਆ ਈ।
ਹੋਰ ਖਵਾ ਇਹਨੂੰ।
ਚਾਚਾ ਵੇ।
ਆਇਓ ਹੁਣ।
ਹੱਥ ਤੇ ਬੈਠਾ ਵਾ।
ਹੂੰ, ਚੱਲ ਖਵਾ ਭਲਾ, ਥੱਲੇ ਛੱਡ।
ਭੱਜ ਚੱਲਾ ਸੀ ਨਾ।
ਨਹੀਂ ਭੱਜਦਾ ਕਿਤੇ। ਚੱਲ ਇੱਥੋਂ ਖਵਾ ਹੁਣ। ਉਹ ਖਾ ਗਿਆ ਈ, ਉਹ ਤੇਰਾ ਭਲਾ ਹੋ ਜਾਏ ਓਏ। ਬੜੀ ਆਈਟਮ ਰੱਖੀ ਤੂੰ ਤੇ ਖਾ ਲੂ ਸਾਰਾ ਲੱਗਦਾ।
ਐਟਮਾਂ ਐਟਮਾਂ।
ਮੈਂ ਇੱਥੇ ਬਾਕੂ ਵੀਡੀਓ ਬਣਾ, ਇੱਥੇ ਬਾਕੂ ਵੀਡੀਓ ਬਣਾ।
ਕੀ ਕਰਾਂ? ਇੱਥੇ ਬਹਿ ਕੇ ਕਰਾਂ?
ਇੱਥੇ ਬਾਕੂ ਵੀਡੀਓ ਬਣਾ।
ਇੱਥੇ ਬਹਿ ਕੇ ਵੀਡੀਓ ਬਣਾਵਾਂ?
ਚੁਗਲਾ ਇੱਥੇ।
ਤੈਨੂੰ ਲਾਈਕ ਵਾਲਾ ਬਟਨ ਸਮਝੂ।
ਲੈ ਵੀ ਹੁਣ ਖਵਾਉਣ ਲੱਗ ਪਿਆ ਦਾਣਾ ਪਾਣੀ ਇਹਨੂੰ।
ਤੇ ਤੇਰੇ ਹੱਥ ਤੱਕ ਪੁੱਟੀ ਕਰ ਜੇ।
ਖਾਂਦਾ ਪੂਰਾ ਦਾਣਾ ਪਾਣੀ ਹੈ।